ਪਰ ਸਿੱਧੀ ਤੇ ਸਪਸ਼ਟ ਗੱਲ ਤਾਂ ਇਹ ਆ ਵੀ ਇੱਕ ਸਿੱਖ ਕੌਮ ਦੇ ਆਗੂ ਤੇ ਇੱਕ ਨਚਾਰ, ਨਚਾਰ ਕਹੂੰਗਾ ਮੈਂ ਸਿੱਧਾ ਵੀ ਇੱਕ ਸਿੱਖ ਕੌਮ ਦਾ ਆਗੂ, ਇੱਕ ਸਿੰਗਰ ਲੈ ਲਓ, ਨਚਾਰ ਕਹਿ ਲਓ, ਤੇ ਇਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ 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 ਹੂੰ
ਅਮਿਤਾਭ ਬੱਚਨ ਆ, ਅਮਿਤਾਭ ਬੱਚਨ ਨੇ ਉਸ ਵੇਲੇ, ਕਿਉਂਕਿ ਗਾਂਧੀ ਪਰਿਵਾਰ ਨਾਲ ਉਹਨਾਂ ਦਾ ਸੰਬੰਧ ਬਹੁਤ ਗਹਿਰਾ ਉਸ ਵੇਲੇ ਦਾ, ਪੁਰਾਣੇ ਵੇਲੇ ਦਾ, ਤੇ ਉਹਨਾਂ ਨੇ ਸਪਸ਼ਟ ਤੌਰ ਤੇ ਇਹ ਗੱਲ ਕਹੀ ਸੀ ਕਿ ਖੂਨ ਕਾ ਬਦਲਾ ਖੂਨ ਲਿਆ ਜਾਏਗਾ।
ਹੂੰ ਹੂੰ ਹੂੰ
ਕਲਾਕਾਰ ਆ, ਨਚਾਰ ਆ, ਤੇ ਜੇ ਆਪਾਂ ਹੁਣ ਨਚਾਰਾਂ ਤੋਂ ਇਹ ਆਸ ਕਰੀਏ ਕਿ ਉਹ ਕੌਮ ਦੀ ਅਗਵਾਈ ਕਰਨਗੇ, ਤੇ ਜਾਂ ਤਾਂ ਉਹ ਨਚਾਰਗਿਰੀ ਛੱਡਣਗੇ ਫਿਰ ਕੌਮ ਦੀ ਅਗਵਾਈ ਕਰਨਗੇ, ਤੇ ਜਾਂ ਉਹ ਨਚਾਰਗਿਰੀ ਕਰਨਗੇ ਤੇ ਜਾਂ ਉਹ ਕੌਮ ਦੀ ਅਗਵਾਈ ਕਰਨਗੇ।
ਹੂੰ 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 ਹੂੰ
ਪੰਜਾਬ ਦੀ ਗੱਲ ਕਰਨੀ ਇਸ ਤੱਕ ਜਾਂਦੀ ਹੈ ਕਿ ਪੰਜਾਬ ਇੱਕ ਵੱਖਰਾ ਮੁਲਕ ਆ।
ਮੁਲਕ ਆ, ਉਹ ਰਿਪਰੈਜ਼ੈਂਟ ਇਹੀ ਕਰਦੇ ਪੰਜਾਬ।
ਹਾਂ, ਰੀਪ੍ਰਜ਼ੈਂਟ ਇਹ ਹੋ ਰਿਹਾ Diljit Dosanjh ਦਾ ਕਿ ਉਹ ਇਹ ਸਾਬਤ ਕਰ ਰਿਹਾ ਕਿ ਪੰਜਾਬ ਇੱਕ ਵੱਖਰਾ ਮੁਲਕ ਆ।
ਹੂੰ ਹੂੰ
ਫਿਰ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਗੱਲ ਤੇ ਹੈ ਨਹੀਂ ਐਡੀ ਵੱਡੀ।
ਜਾਣੀ ਕਿ ਇਹਨੂੰ ਕੱਲ੍ਹ ਨੂੰ ਕਿਤੇ ਕਿਤੇ
ਦੋਸਾਂਝ ਆਪਦੇ ਆਪ ਨੂੰ ਕੋਈ ਸਮਝਦਾ ਕਿ ਮੈਂ ਸਿੱਖ ਕੌਮ ਦੀ ਗੱਲ ਕਰਦਾ ਜਾਂ ਪੰਜਾਬ ਦੀ ਗੱਲ ਕਰਦਾ ਹੁਣ ਤੱਕ, ਤੇ ਜੇ ਉਹ ਵਾਕਈ ਸਿੱਖ ਕੌਮ ਦੇ ਆਗੂਆਂ ਨੂੰ, ਜਾਂ ਆਪਾਂ ਕਹਿ ਲਈਏ ਕਿ ਅਕਾਲ ਤਖਤ ਸਾਹਿਬ ਨੂੰ, ਜਾਂ ਆਪਾਂ ਕਹਿ ਲਈਏ ਕਿ ਕੋਈ ਵੀ ਜਿੰਨੇ ਵੀ ਸਿੱਖ ਕੌਮ ਦੇ ਆਗੂ ਆ ਜਿਹੜੇ ਨਾਰਾਜ਼ਗੀ ਜਤਾ ਰਹੇ ਆ, ਜੇ ਉਹ ਆਪਦੇ ਆਪ ਨੂੰ ਇੰਨਾ ਡਾਊਨ ਟੂ ਅਰਥ ਸਮਝਦਾ, ਵੈਸੇ ਹੈ ਵੀ ਉਹ, ਤੇ ਮੇਰੇ ਹਿਸਾਬ ਨਾਲ ਉਹਨੂੰ ਜੇ ਕੋਈ ਉਹ ਮਾਫੀ ਵੀ ਮੰਗ ਲਵੇ ਤਾਂ ਕੋਈ ਬਹੁਤੀ ਉਹਨੇ ਪੰਜਾਬ ਲਈ ਜਾਂ ਕੌਮ ਲਈ ਕੀਤਾ, ਇੰਨਾ ਕੋਈ ਸਿੰਗਰ ਕਰਦਾ ਨਹੀਂ ਜਾਂ ਕਿਸੇ ਨੇ ਕੀਤਾ ਨਹੀਂਗਾ, ਤੇ ਆਪਾਂ ਨੂੰ ਵੀ ਇਹੋ ਜਿਹੇ ਨੌਜਵਾਨਾਂ ਦੀ ਲੋੜ ਹੈ।
ਹਾਂ ਹਾਂ ਹੂੰ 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 ਹੂੰ
ਜੇ ਆਪਾਂ ਇਹ ਨਾ ਕਰ ਦਈਏ ਵੀ ਕੱਲ ਨੂੰ Diljit Dosanjh ਤੇ ਇੰਨਾ ਪ੍ਰੈਸ਼ਰ ਪਾ ਦਈਏ ਕਿ Diljit Dosanjh ਮੁੜ ਕੇ ਕਹਿ ਦੇਵੇ ਜੀ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ, ਫਿਰ ਮੈਂ ਤਾਂ ਫਿਰ ਕੌਮ ਦੀ ਗੱਲ ਤਾਂ ਨਹੀਂ ਕਰਦਾ।
ਹੂੰ ਮੈਂ Diljit Dosanjh ਦੀ ਗੱਲ ਕਰੀਏ ਤਾਂ ਇਸ ਸਮੇਂ ਪੂਰੀ ਚਰਚਾ ਦੇ ਵਿੱਚ ਹੈ। ਅਕਸਰ ਉਹ ਆਪਣੇ ਕੰਮਾਂ ਨੂੰ ਲੈ ਕੇ ਚਰਚਾ ਦੇ ਵਿੱਚ ਆਉਂਦੇ ਨੇ, ਚਾਹੇ ਕਿਸਾਨੀ ਸੰਘਰਸ਼ ਹੋਵੇ ਜਾਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੋਵੇ, ਚਾਹੇ ਉਹਨਾਂ ਦੀ ਸੋਸ਼ਲ media ਲਾਈਫ ਹੋਵੇ, ਤਾਂ ਚਰਚਾ ਵਿੱਚ ਰਹਿੰਦੇ ਨੇ। ਇਸ ਸਮੇਂ ਇੱਕ ਹੋਰ ਚਰਚਾ ਉਹਨਾਂ ਨਾਲ ਛਿੜੀ ਹੋਈ ਹੈ, ਕਿਉਂਕਿ ਉਹਨਾਂ ਵੱਲੋਂ ਪਿਛਲੇ ਦਿਨੀ ਬਣੇਗਾ ਕਰੋੜਪਤੀ ਦੇ ਵਿੱਚ ਅਮਿਤਾਭ ਬੱਚਨ ਦੇ ਜਦੋਂ ਪੈਰੀ ਹੱਥ ਲਾਏ, ਉਸ ਤੋਂ ਬਾਅਦ ਇੱਕ ਵਿਵਾਦ ਖੜਾ ਹੋਇਆ। ਇਸ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਆਲ ਇੰਡੀਆ ਕਿਸਾਨ ਯੂਨੀਅਨ ਦੇ ਪ੍ਰਧਾਨ ਸ਼ਰਨਜੀਤ ਸਿੰਘ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਸ਼ਰਨਜੀਤ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਰਨਜੀਤ ਜੀ, Diljit Dosanjh ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ, ਕਿਉਂਕਿ ਹਨਾ ਇੱਕ ਗਾਇਕੀ ਦੇ ਤੌਰ ਤੇ, ਐਕਟਿੰਗ ਤੌਰ ਤੇ ਵੱਖਰੀ ਉਹਨਾਂ ਦਾ ਹੈਗਾ। ਪਰ ਇੱਕ ਜਿਹੜਾ ਹੁਣ ਕੌਣ ਬਣੇਗਾ ਕਰੋੜਪਤੀ ਵਿੱਚ ਜੋ ਗਏ ਸੀ ਤੇ ਅਮਿਤਾਭ ਬੱਚਨ ਨੂੰ ਉਹਨਾਂ ਵੱਲੋਂ ਪੈਰੀ ਹੱਥ ਲਾਏ ਗਏ ਸੀ, ਉਸ ਤੋਂ ਬਾਅਦ ਸਿੱਖ ਆਗੂ, ਸਿੱਖ ਪ੍ਰਚਾਰਕ ਇਹ ਚੀਜ਼ ਤੇ ਸਵਾਲ ਕਰ ਰਹੇ ਨੇ ਕਿ ਇਹਨਾਂ ਦੇ ਉੱਪਰ ਚੁਰਾਸੀ ਦੇ ਦੰਗਿਆਂ ਦੇ ਮਸਲੇ ਵਿੱਚ ਜੋ ਉਸ ਸਮੇਂ ਹੋਇਆ, ਉਹਨਾਂ ਨਾਲ ਹੱਥ ਕਿਤੇ ਨਾ ਕਿਤੇ ਇਹਨਾਂ ਰੰਗੇ ਹੋਏ ਨੇ ਤੇ ਇਹਨਾਂ ਨੂੰ ਪੈਰੀ ਹੱਥ ਨਹੀਂ ਲਾਉਣੇ ਚਾਹੀਦੇ, ਇਹਨਾਂ ਨੇ ਪੱਗ ਬੰਨੀ ਹੋਈ ਹੈ। ਇਹ ਚੀਜ਼ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈਗਾ?
ਮਸਲੇ ਕਈ ਆ ਜਾਂਦੇ ਆ, ਗੱਲਾਂ ਕਈ ਹੋ ਜਾਂਦੀਆਂ ਤੇ ਪੱਖ ਵੀ ਕਈ ਆ ਜਾਂਦੇ ਆ, ਪਰ ਸਿੱਧੀ ਤੇ ਸਪਸ਼ਟ ਗੱਲ ਤਾਂ ਇਹ ਆ ਵੀ ਇੱਕ ਸਿੱਖ ਕੌਮ ਦੇ ਆਗੂ ਤੇ ਇੱਕ ਨਚਾਰ, ਨਚਾਰ ਕਹੂੰਗਾ ਮੈਂ ਸਿੱਧਾ ਵੀ ਇੱਕ ਸਿੱਖ ਕੌਮ ਦਾ ਆਗੂ, ਇੱਕ ਸਿੰਗਰ ਲੈ ਲਓ, ਨਚਾਰ ਕਹਿ ਲਓ, ਤੇ ਇਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ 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 ਹੂੰ
ਜੇ ਆਪਾਂ ਕਹੀਏ ਵੀ ਇਹਨਾਂ ਨੂੰ ਆਪਾਂ ਹੁਣ ਇੱਕ ਬਰਾਬਰ ਰੱਖਾਂਗੇ ਤਾਂ ਉਹ ਗੱਲ ਜਾਇਜ਼ ਨਹੀਂ ਰੱਖ ਸਕਦੇ, ਹਨਾ।
ਨਹੀਂ ਰੱਖ ਸਕਦੇ,
ਤੇ ਜੇ ਆਪਾਂ ਕਹੀਏ ਵੀ ਹੁਣ Diljit Dosanjh ਆ ਜਿਹੜਾ, ਉਹਨੇ ਪੰਜਾਬ ਦੀ ਗੱਲ ਵੀ ਕੀਤੀ, ਉਹਨੇ ਕਿਸਾਨੀ ਦੀ ਗੱਲ ਵੀ ਕੀਤੀ, ਉਹਨੇ ਜਸਵੰਤ ਸਿੰਘ ਖਾਲੜਾ ਦੀ ਗੱਲ ਵੀ ਕੀਤੀ, ਉਹਨੇ ਚੁਰਾਸੀ ਦੀ ਗੱਲ ਵੀ ਕੀਤੀ, ਦੰਗਿਆਂ ਦੀ ਗੱਲ ਵੀ ਕੀਤੀ ਉਹਨੇ ਆਪਦੇ ਗਾਇਕੀ ਦੇ ਸਿਲਸਿਲੇ 'ਚ, ਤੇ ਅੱਜ ਉਹਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਵੀ ਲਾਏ, ਤੇ ਉਹਨੇ ਇਹ ਜਵਾਬ ਦਿੱਤਾ ਕਿ ਮੈਂ ਤਾਂ ਸਿਰਫ ਪੰਜਾਬ ਲਈ ਗਿਆ ਸੀ ਤੇ ਪੰਜਾਬ ਦੇ ਹੜ੍ਹ ਪੀੜਤਾਂ ਲਈ ਜਿੰਨੀ ਵੀ ਉੱਥੋਂ ਸੇਵਾ ਆਉਣੀ ਸੀ ਮੈਂ ਉਹ ਹੜ੍ਹ ਪੀੜਤਾਂ ਲਈ ਦੇਣੀ ਸੀ, ਮੈਂ ਉਹ ਇਸ ਕਰਕੇ ਉੱਥੇ ਗਿਆ ਸੀਗਾ।
ਦੇਣੀ
ਤੇ ਚਲੋ ਕਈ ਵਾਰਾਂ ਕੁਛ ਦਿਮਾਗ 'ਚ ਮੌਕੇ ਤੇ ਇਹੋ ਜਿਹੀਆਂ ਗੱਲਾਂ ਆ ਜਾਂਦੀਆਂ ਕਿ ਕਿਉਂਕਿ ਕਲਾਕਾਰ ਆ, ਨਚਾਰ ਆ, ਤੇ ਜੇ ਆਪਾਂ ਹੁਣ ਨਚਾਰਾਂ ਤੋਂ ਇਹ ਆਸ ਕਰੀਏ ਕਿ ਉਹ ਕੌਮ ਦੀ ਅਗਵਾਈ ਕਰਨਗੇ ਤੇ ਜਾਂ ਤਾਂ ਉਹ ਨਚਾਰਗਿਰੀ ਛੱਡਣਗੇ ਫਿਰ ਕੌਮ ਦੀ ਅਗਵਾਈ ਕਰਨਗੇ, ਤੇ ਜਾਂ ਉਹ ਨਚਾਰਗਿਰੀ ਕਰਨਗੇ ਤੇ ਜਾਂ ਉਹ ਕੌਮ ਦੀ ਅਗਵਾਈ ਕਰਨਗੇ। ਤੇ ਜਿੰਨਾ ਕੁ ਉਹਨੇ ਕੀਤਾ ਓਨਾ ਕੁ ਚੰਗਾ ਹੀ ਕੀਤਾ, ਤੇ ਜੇ ਅਮਿਤਾਭ ਬੱਚਨ ਦੇ ਉਹਨੇ ਪੈਰੀਂ ਹੱਥ ਸਾਹਮਣੇ ਲਾਏ ਆ ਉੱਥੇ ਤੇ ਮਾੜੀ ਵੀ ਗੱਲ ਵੀ ਹੈ, ਇਹਨੂੰ ਵੀ ਥੋੜਾ ਜਿਹਾ ਪਾਸਾ ਇਹਨੂੰ ਵੀ
ਹੂੰ ਵੇਖਿਆ ਜਾਣਾ ਜਿਵੇਂ ਕਿ ਹੁਣ ਅਮਿਤਾਭ ਬੱਚਨ ਦੀ ਆਪਾਂ ਗੱਲ ਕਰੀਏ, ਕਾਫੀ ਵੱਡੇ ਚਿਹਰੇ ਨੇ ਐਕਟਿੰਗ ਦੇ ਵਿੱਚ, ਲੋਕੀ ਉਹਨਾਂ ਨੂੰ ਆਪਦਾ ਗੁਰੂ ਮੰਨਦੇ ਨੇ ਨਾ, ਤੇ ਇਹ Diljit Dosanjh ਵੀ ਐਕਟਿੰਗ ਕਰਦੇ ਨੇ, ਉਸ ਬਿਹਾਫ ਤੇ ਵੀ ਉਹਨਾਂ ਵੱਲੋਂ ਪੈਰੀ ਹੱਥ ਲਾਏ ਜਾ ਸਕਦੇ ਆ। ਕਿਉਂਕਿ ਜੇ ਆਪਾਂ ਦੂਜੀ ਗੱਲ ਇਹਦੇ ਵਿੱਚ ਇੱਕ ਹੋਰ ਗੱਲ ਕਰੀਏ, ਜਿਹੜੇ ਸਵਾਲ ਉੱਠਦੇ ਨੇ ਕਿ ਇਹਨਾਂ ਦੇ ਹੱਥ ਰੰਗੇ ਹੋਏ ਨੇ, ਪਰ ਕਿਤੇ ਨਾ ਕਿਤੇ ਇਹ ਕੋਰਟਾਂ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ ਗੀਆਂ, ਜਿੱਥੋਂ ਤੱਕ ਮੈਨੂੰ ਅੰਦਾਜ਼ਾ ਹੈਗਾ ਇਹ ਚੀਜ਼ ਨੂੰ ਲੈ ਕੇ, ਕਿਉਂਕਿ ਚੁਰਾਸੀ ਨਾ ਭੁੱਲਣ ਯੋਗ ਆ। ਕੋਈ ਵੀ ਸਿੱਖ ਹੈ, ਸਿੱਖ ਦਾ ਬੱਚਾ ਜਾਂ ਆਉਣ ਵਾਲੀ ਪੀੜ੍ਹੀ ਸਾਡੀ ਉਹ ਚੀਜ਼ ਨੂੰ ਨਹੀਂ ਭੁੱਲ ਸਕਦੀ, ਕੌਣ ਦਾ ਦੋਸ਼ੀ ਆ, ਕਿਹਨੇ ਕਰਾਇਆ, ਲੋਕਾਂ ਨੂੰ ਸਭ ਪਤਾ ਹੈਗਾ ਨਾ। ਪਰ ਇੱਕ ਐਕਟਿੰਗ ਤੌਰ ਤੇ ਉਹ ਬੰਦੇ ਦਾ ਰਿਸਪੈਕਟ ਹੋ ਸਕਦਾ ਉਹਨੇ ਅਮਿਤਾਭ ਬੱਚਨ ਦੀ ਕੀਤੀ ਹੋਵੇ, ਇਸ ਕਰਕੇ ਉਹਨੇ ਪੈਰੀ ਹੱਥ ਲੱਗੇ ਆ। ਤੇ ਸਵਾਲ ਖੜੇ ਹੋਏ ਆ ਕਿ ਉਹ ਪੱਗ ਕਰਕੇ ਹੋਇਆ, ਇਹੀ Diljit Dosanjh ਨਹੀਂ, ਉਹ ਪੱਗ ਕਰਕੇ ਕਿਤੇ ਨਾ ਕਿਤੇ ਸਵਾਲ ਖੜੇ ਹੋਏ ਵੀ ਪੱਗ ਬੰਨੀ ਕਰਕੇ।
ਨਹੀਂ, ਮਸਲਾ ਤਾਂ ਇਹ ਤਾਂ ਜੇ ਆਪਾਂ ਸਪਸ਼ਟ ਤੌਰ ਤੇ ਗੱਲ ਕਰੀਏ ਵੀ ਜਿਵੇਂ ਅਮਿਤਾਭ ਬੱਚਨ ਆ, ਅਮਿਤਾਭ ਬੱਚਨ ਨੇ ਉਸ ਵੇਲੇ, ਕਿਉਂਕਿ ਗਾਂਧੀ ਪਰਿਵਾਰ ਨਾਲ ਉਹਨਾਂ ਦਾ ਸੰਬੰਧ ਬਹੁਤ ਗਹਿਰਾ ਉਸ ਵੇਲੇ ਦਾ, ਪੁਰਾਣੇ ਵੇਲੇ ਦਾ, ਤੇ ਉਹਨਾਂ ਨੇ ਸਪਸ਼ਟ ਤੌਰ ਤੇ ਇਹ ਗੱਲ ਕਹੀ ਸੀ ਕਿ ਖੂਨ ਕਾ ਬਦਲਾ ਖੂਨ ਲਿਆ ਜਾਏਗਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਨਵੰਬਰ ਦੀ ਘਟਨਾ ਹੋਈ, ਜਿਹੜਾ ਚੁਰਾਸੀ ਦੇ ਦੰਗੇ ਹੋਏ ਦਿੱਲੀ ਦੇ ਵਿੱਚ, ਠੀਕ ਆ, ਤੇ ਕਈ ਉਸ ਗੱਲ ਦੇ ਚਸ਼ਮਦੀਦ ਗਵਾਹ ਸਿੱਖ ਕੌਮ ਦੇ ਵਿੱਚ ਹੈਗੇ ਆ, ਜਿਨ੍ਹਾਂ ਦੇ ਛਿੱਤਰ ਪਏ ਆ, ਜਿਨ੍ਹਾਂ ਦੇ ਕੁੱਟ ਕਟਾਪਾ ਹੋਇਆ, ਜਿਨ੍ਹਾਂ ਦੇ ਤਸ਼ੱਦਦ ਹੋਇਆ।
ਹੂੰ
ਆਪਾਂ ਉਸ ਗੱਲ ਨੂੰ ਲੈ ਕੇ ਚੱਲ ਗਏ। ਤੇ ਜੇ ਇਹ ਆਪਾਂ ਲੈ ਕੇ ਚੱਲੀਏ ਵੀ ਕੋਈ ਕੌਮ ਦਾ ਆਗੂ ਹੋਵੇ, ਜਾਂ ਮੈਂ ਮੰਨ ਲਓ ਮੈਂ ਆ, ਮੈਂ ਕੁਝ ਵੀ ਨਹੀਂ ਹੈਗਾ, ਮੈਂ ਵੀ ਜੇ ਸੋਚਾਂ ਵੀ ਮੈਂ ਵੀ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਉਣ ਦੀ ਤਾਂ ਦੂਰ ਦੀ ਗੱਲ ਆ, ਮਤਲਬ ਆਪਾਂ ਉਹ ਤੋਂ ਪਾਸਾ ਹੀ ਵਟਾਂਗੇ ਵੀ ਯਾਰ ਨਹੀਂ, ਵੀ ਆਪਾਂ ਇਹਨਾਂ ਦੇ ਨਾਲ ਕਿਉਂ ਫੋਟੋ ਕਰਾਉਣੀ ਹੈ, ਕਿਉਂਕਿ ਜੇ ਸਿੱਖ ਕੌਮ ਦੇ ਆਗੂ ਕਹਿ ਰਹੇ ਆ ਵੀ ਇਹ ਚੁਰਾਸੀ ਦੇ ਦੋਸ਼ੀ ਆ ਤਾਂ ਫਿਰ ਹੈ ਯਾਰ, ਇਹ ਤਾਂ ਕੋਈ ਦੋ ਰਾਇ ਹੈ ਨਹੀਂ।
ਸਿੱਖ ਕੌਮ ਤਾਂ ਇਹ ਚੀਜ਼ ਕਹਿ ਰਹੀ ਵੀ ਇਹ ਦੋਸ਼ੀ ਹੈਗੇ ਹੈਗੇ।
ਮਤਲਬ ਮਸਲਾ ਇਹੀ ਆ ਵੀ ਉਹ ਕਲਾਕਾਰ ਆ, ਉਹ ਨਚਾਰ ਆ, ਉਹਨੂੰ ਨਚਾਰਾਂ ਵਾਂਗੂ ਟਰੀਟ ਕਰੋ, ਉਹਨੂੰ ਨਚਾਰਾਂ ਵਾਂਗੂ ਵੇਖੋ। ਜੇ ਆਪਾਂ ਕਹੀਏ ਵੀ ਉਹ ਕੌਮ ਦੀ ਅਗਵਾਈ ਕਰੂਗਾ, ਕੌਮ ਦੀ ਅਗਵਾਈ ਨਹੀਂ ਕਰੂਗਾ।
ਬਾਕੀ ਇਹ ਜਿਵੇਂ ਹੁਣ ਉਹਨਾਂ ਵੱਲੋਂ ਜੋ ਕੰਮ ਕੀਤੇ ਗਏ ਹੁਣ ਤੱਕ, ਜਾਂ ਉਹਨਾਂ ਨੇ ਕਿਹਾ ਵੀ ਉਹ ਜਿਹੜਾ ਪੈਸਾ ਜਿੱਤਿਆ ਉਹ ਸਾਰਾ ਉਹਨਾਂ ਨੇ ਹੜ੍ਹ ਪੀੜਤ ਦਿੱਤਾ, ਪਿਛਲੇ ਸਮੇਂ ਮਦਦ ਕੀਤੀ, ਕਿਸਾਨੀ ਸੰਘਰਸ਼ ਮਦਦ ਕੀਤੀ, ਤਕਰੀਬਨ ਹਰ ਇੱਕ ਸਮੇਂ ਉਹ ਪੰਜਾਬ ਨਾਲ ਖੜਦੇ, ਜਿਵੇਂ ਬੀਬੀ ਖਾਲੜਾ ਜੋ ਫਿਲਮ ਬਣੀ ਖਾਲੜਾ ਜੀ ਦੇ ਉੱਪਰ ਹੈ ਨਾ, ਜੋ ਸਮੇਂ ਹੋਇਆ ਉਹ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਕੇਂਦਰ ਵੱਲੋਂ, ਕਿਤੇ ਨਾ ਕਿਤੇ ਉਹਨੂੰ ਰੋਕ ਦਿੱਤਾ ਗਿਆ। ਉਸ ਸਮੇਂ ਉਹ ਫਿਲਮ ਦੇ ਨਾਲ ਸਿੱਖ ਜਥੇਬੰਦੀਆਂ ਵੀ ਖੜ ਰਹੀਆਂ ਤੇ ਐਸੇ ਵਿਰੋਧ ਵੀ ਹੋ ਰਿਹਾ ਹੈਗਾ। ਇਹ ਫਿਰ ਇਹ ਚੀਜ਼ ਨੂੰ ਆਪਾਂ ਕਲੈਰਿਟੀ ਕਿਵੇਂ ਕਰਾਂਗੇ ਇਹ ਚੀਜ਼ ਦੀ ਆਪਾਂ?
ਦੇਖੋ, ਕਲੈਰਿਟੀ ਇਹਨਾਂ ਗੱਲਾਂ ਦੀ ਕਲੈਰਿਟੀ ਕੋਈ ਨਹੀਂ ਹੁੰਦੀ। ਇਹਨਾਂ ਗੱਲਾਂ ਦੀ ਕਲੈਰਿਟੀ, ਹਾਂ, ਜੇ Diljit Dosanjh ਆਪਦੇ ਆਪ ਨੂੰ ਕੋਈ ਸਮਝਦਾ ਕਿ ਮੈਂ ਸਿੱਖ ਕੌਮ ਦੀ ਗੱਲ ਕਰਦਾ ਜਾਂ ਪੰਜਾਬ ਦੀ ਗੱਲ ਕਰਦਾ ਹੁਣ ਤੱਕ, ਤੇ ਜੇ ਉਹ ਵਾਕਈ ਸਿੱਖ ਕੌਮ ਦੇ ਆਗੂਆਂ ਨੂੰ, ਜਾਂ ਆਪਾਂ ਕਹਿ ਲਈਏ ਕਿ ਅਕਾਲ ਤਖਤ ਸਾਹਿਬ ਨੂੰ, ਜਾਂ ਆਪਾਂ ਕਹਿ ਲਈਏ ਕਿ ਕੋਈ ਵੀ ਜਿੰਨੇ ਵੀ ਸਿੱਖ ਕੌਮ ਦੇ ਆਗੂ ਆ ਜਿਹੜੇ ਨਾਰਾਜ਼ਗੀ ਜਤਾ ਰਹੇ ਆ, ਜੇ ਉਹ ਆਪਦੇ ਆਪ ਨੂੰ ਇੰਨਾ ਡਾਊਨ ਟੂ ਅਰਥ ਸਮਝਦਾ, ਵੈਸੇ ਹੈ ਵੀ ਉਹ, ਤੇ ਮੇਰੇ ਹਿਸਾਬ ਨਾਲ ਉਹਨੂੰ ਜੇ ਕੋਈ ਉਹ ਮਾਫੀ ਵੀ ਮੰਗ ਲਵੇ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ।
ਜਾਣੀ ਕਿ ਇਹਦੇ ਚ ਕਿਤੇ ਨਾ ਕਿਤੇ ਮਾਫੀ ਇਹਨਾਂ ਨੂੰ ਮੰਗ ਲੈਣੀ ਚਾਹੀਦੀ ਜਦੋਂ ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਖੜਦੇ ਆ ਤੇ ਫਿਰ ਕਿਤੇ ਨਾ ਕਿਤੇ ਮਾਫੀ ਮੰਗਣ 'ਚ ਕੋਈ ਹਰਜ ਨਹੀਂ।
ਮੰਗ ਲੈਣੀ ਚਾਹੀਦੀ ਹੈ। ਪਤਾ ਪਤਾ ਕੀ ਆ, ਉਹਨੇ ਉਹਨੇ ਕੀਤਾ ਬਹੁਤ ਆ, ਕੀਤਾ ਬਹੁਤ ਆ।
ਹੂੰ
ਜੇ ਆਪਾਂ ਸੋਚੀਏ ਵੀ ਹੋਰ ਵੀ ਕਲਾਕਾਰ ਬਥੇਰੇ ਪਏ ਆ, ਤੇ ਜੇ ਉਹ ਕਲਾਕਾਰ ਹੋਰ ਜਿਹੜੇ ਹੈਗੇ ਉਹ ਵੀ ਇਸ ਲੈਵਲ ਤੇ ਜਾ ਕੇ ਪੰਜਾਬ ਦੀ ਗੱਲ ਨਹੀਂ ਕਰਨੀ ਸੀ ਉਹਨਾਂ ਨੇ, ਕਿਸੇ ਵੀ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਵੀ ਪੰਜਾਬ ਦੀ ਗੱਲ ਕਰਨੀ, ਦਸਤਾਰ ਦੀ ਗੱਲ ਕਰਨੀ, ਇੱਕ ਦੇਖੋ ਇੱਕ ਇੰਡੀਆ ਦੀ ਗੱਲ ਕਰਨੀ, ਹਿੰਦੁਸਤਾਨ ਦੀ ਗੱਲ ਕਰਨੀ ਜਾਂ ਪੰਜਾਬ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਇਸ ਲੈਵਲ ਤੱਕ ਜਾਂਦੀ ਹੈ ਕਿ ਪੰਜਾਬ ਇੱਕ ਵੱਖਰਾ ਮੁਲਕ ਆ।
ਮੁਲਕ ਆ, ਉਹ ਰੀਪ੍ਰੈਜ਼ੈਂਟ ਇਹੀ ਕਰਦੇ,
ਹਾਂ, ਰੀਪ੍ਰੈਜ਼ੈਂਟ ਇਹ ਹੋ ਰਿਹਾ Diljit Dosanjh ਦਾ ਕਿ ਉਹ ਇਹ ਸਾਬਤ ਕਰ ਰਿਹਾ ਕਿ ਪੰਜਾਬ ਇੱਕ ਵੱਖਰਾ ਮੁਲਕ ਆ। ਫਿਰ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਗੱਲ ਤੇ ਹੈ ਨਹੀਂ।
ਜਾਣੀ ਕਿ ਇਹਨੂੰ ਕੱਲ ਨੂੰ ਕਿਤੇ ਕਿਤੇ ਲੰਬਾ ਨਹੀਂ ਖਿੱਚਣਾ ਚਾਹੀਦਾ, ਇਹਨੂੰ ਸਮੇਟਣਾ ਚਾਹੀਦਾ। ਤੇ Diljit Dosanjh ਵੱਲੋਂ ਵੀ ਇੱਕ ਵਾਰੀ ਮਾਫੀ ਮੰਗ ਲੈਣੀ ਚਾਹੀਦੀ ਆ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਵੀ ਕਿਹਾ ਗਿਆ ਹਨਾ, ਤੇ ਇਹ ਚੀਜ਼ ਨੂੰ ਮਰਿਆਦਾ ਰੱਖ ਕੇ ਮਾਫੀ ਮੰਗ ਲੈਣੀ ਚਾਹੀਦੀ।
ਦੇਖੋ, ਮੇਰੇ ਹਿਸਾਬ ਨਾਲ ਤਾਂ ਕੋਈ ਛੋਟਾ ਵੱਡਾ ਨਹੀਂ ਹੋ ਜਾਂਦਾ ਮਾਫੀ ਮੰਗਣ ਨਾਲ, ਠੀਕ ਆ। ਉਹਦੇ ਤੋਂ ਗਲਤੀ ਹੋ ਗਈ ਆ ਤੇ ਉਹਨੂੰ ਮਾਫੀ ਮੰਗ ਲੈਣੀ ਚਾਹੀਦੀ, ਅੱਗੇ ਤੋਂ ਉਹਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਵੈਸੇ ਵੀ ਜਿੰਨਾ ਉਹਨੇ ਪੰਜਾਬ ਲਈ ਜਾਂ ਕੌਮ ਲਈ ਕੀਤਾ, ਇੰਨਾ ਕੋਈ ਸਿੰਗਰ ਕਰਦਾ ਨਹੀਂ ਜਾਂ ਕਿਸੇ ਨੇ ਕੀਤਾ ਨਹੀਂਗਾ, ਤੇ ਆਪਾਂ ਨੂੰ ਵੀ ਇਹੋ ਜਿਹੇ ਨੌਜਵਾਨਾਂ ਦੀ ਲੋੜ ਹੈ। ਜੇ ਆਪਾਂ ਇਹ ਨਾ ਕਰ ਦਈਏ ਵੀ ਕੱਲ ਨੂੰ Diljit Dosanjh ਤੇ ਇੰਨਾ ਪ੍ਰੈਸ਼ਰ ਪਾ ਦਈਏ ਕਿ Diljit Dosanjh ਮੁੜ ਕੇ ਕਹਿ ਦੇਵੇ ਜੀ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ, ਫਿਰ ਮੈਂ ਤਾਂ ਫਿਰ ਕੌਮ ਦੀ ਗੱਲ ਤਾਂ ਨਹੀਂ ਕਰਦਾ, ਮੈਂ ਪੱਗ ਅੱਜ ਤੋਂ ਬਾਅਦ ਬੰਨ੍ਹਦਾ ਨਹੀਂ, ਤੇ ਮੈਂ ਅੱਜ ਤੋਂ ਬਾਅਦ ਫਿਰ ਉਹ ਨਿੱਕਰਾਂ ਨਚਾਰਾਂ ਵਾਲੇ ਗਾਣੇ ਗਾਊਂਗਾ।
ਮੈਂ ਕੇਐਸ ਮੱਖਣ ਨੇ ਕੀਤਾ ਮਗਰੋਂ।
ਹਾਂ, ਮੈਂ ਮਤਲਬ ਮੈਂ ਚਾਹਣਾ ਵੀ ਸਮੇਟਿਆ ਜਾਵੇ ਤਾਂ ਵਧੀਆ ਗੱਲ ਆ, ਵੀ ਜੇ ਨਾ ਸਮੇਟਾਂਗੇ ਤਾਂ ਫਿਰ ਮਤਲਬ ਨੁਕਸਾਨ ਹੋ ਵੀ ਸਕਦਾ।
ਕਿਤੇ ਨਾ ਕਿਤੇ ਇੰਟਰਨੈਸ਼ਨਲ ਲੈਵਲ ਤੇ ਗੱਲ ਜਾਂਦੀ ਹੈ, ਇਹ ਕੋਈ ਛੋਟੀ ਮੋਟੀ ਗੱਲ ਤੇ ਹੈ ਨਹੀਂਗੀ।
ਸੋ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸੋ ਇਹ ਸਨ ਆਲ ਇੰਡੀਆ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਸਰਨਜੀਤ ਸਰਾਂ, ਜਿਨ੍ਹਾਂ ਵੱਲੋਂ ਬਾਖੂਬੀ ਇਸ ਮਸਲੇ ਦੇ ਉੱਪਰ ਗੱਲਬਾਤ ਕੀਤੀ ਗਈ ਹੈ ਤੇ ਕਿਤੇ ਨਾ ਕਿਤੇ ਇਸ ਮਸਲੇ ਨੂੰ ਹੁਣ ਸੁਲਝਾਉਣ ਦੀ ਲੋੜ ਹੈ, ਕਿਉਂਕਿ Diljit Dosanjh ਵੱਲੋਂ ਹਮੇਸ਼ਾ ਪੰਜਾਬ ਦੀ ਗੱਲ ਕੀਤੀ, ਪੰਜਾਬੀ ਦੀ ਗੱਲ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਉਹਨਾਂ ਦੀ ਫਿਲਮ ਆਈ ਸੀ ਸਿੱਖ ਮਸਲਿਆਂ ਨੂੰ ਲੈ ਕੇ, ਉਸ ਉੱਪਰ ਵੀ ਲੋਕਾਂ ਵੱਲੋਂ ਸਾਥ ਦਿੱਤਾ ਗਿਆ ਸੀ। ਤੇ ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਦੇ ਉੱਪਰ ਨਵਾਂ ਕੀ ਮੋੜ ਆਉਂਦਾ ਹੈ ਤੇ Diljit Dosanjh ਹੁਣ ਇਸ ਨੂੰ ਲੈ ਕੇ ਮਾਫੀ ਮੰਗਦੇ ਆ ਜਾਂ ਇਹਦੇ ਵਿੱਚ ਜੋ ਲਗਾਤਾਰ ਉਹਨਾਂ ਪ੍ਰਤੀ ਪ੍ਰਤੀਕਿਰਿਆ ਆ ਰਹੀਆਂ ਨੇ ਉਹ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ।